ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਪਿੰਡ ਹੈਗਾ ਜੀ ਦੋਲਤਪੁਰ, ਨਵਾਂਸ਼ਹਿਰ ਜ਼ਿਲ੍ਹਾ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਆ ਪੰਜਾਬ ਸਰਕਾਰ ਦੇ ਤੇ ਸਾਡੇ ਪਿੰਡ ਦੀ ਪੰਚਾਇਤ ਦੇ, ਜਿਹੜੀ ਉਹ ਵੀ ਅਕਾਲੀ ਆ, ਜਿਨ੍ਹਾਂ ਦੇ ਕਰਕੇ ਸਾਡੇ ਪਿੰਡ ਨੂੰ ਬਿਜ਼ਨਸ ਸ਼ਹਿਰ ਬਣਾ ਦਿੱਤਾ ਗਿਆ ਆ। ਸੋ ਸਾਨੂੰ ਇੱਕ ਬਹੁਤ ਵੱਡੀ ਲੋੜ ਹੈ ਜੀ, ਅਸੀਂ ਸਰਕਾਰ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਬੇੜੀਆਂ ਦੇ ਦਿਓ ਹੁਣ। ਤੇ ਸਾਡੇ ਪਿੰਡ ਨੂੰ ਜਿਹੜਾ ਘਰ ਨੂੰ ਰਾਹ ਜਾਂਦਾ ਤੁਸੀਂ ਦੇਖ ਸਕਦੇ ਆ, ਤੇ ਉੱਥੋਂ ਸਾਨੂੰ ਜਾਂ ਤਾਂ ਤੈਰ ਕੇ ਜਾਣਾ ਪੈਣਾ ਤੇ ਜਾਂ ਸਾਨੂੰ ਬੇੜੀਆਂ ਚਾਹੀਦੀਆਂ, ਤੇ ਹੋਰ ਤਾਂ ਕੋਈ ਚੀਜ਼ ਲੰਘਣੀ ਨਹੀਂ ਗੀ। ਸੋ ਤਾਂ ਕਰਕੇ ਮਿੰਨਤ ਦੀ ਗੱਲ ਆ ਤੇ ਸਾਡੇ ਜਿਹੜਾ ਤੁਸੀਂ ਪਿੰਡ ਨੂੰ ਬਿਜ਼ਨਸ ਸ਼ਹਿਰ ਬਣਾਇਆ, ਉਹਦੇ ਲਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਸੋ ਅੱਗੇ ਤੋਂ ਹੋਰ ਤਰੱਕੀ ਇਸੇ ਤਰੀਕੇ ਨਾਲ ਕਰਿਓ। ਪਿੰਡ ਦੇ ਨਾਲੇ ਬੰਦ ਕਰਕੇ ਪੰਚਾਇਤ ਨੂੰ ਜਿੰਨੀਆਂ ਵੀ ਗ੍ਰਾਂਟਾਂ ਭੇਜਦੇ ਹੋ, ਤੁਹਾਨੂੰ ਪਤਾ ਹੀ ਨਹੀਂ ਕੀ ਕਰਦੀ ਹੈ, ਪਰ ਸਾਡਾ ਨਾਲਾ ਨਹੀਂ ਬਣਦਾ ਪਿਆ। ਸੋ ਸਾਨੂੰ ਮਜਬੂਰੀ 'ਚ ਇਹ ਗੱਲ ਸਾਰਾ ਕਦਮ ਚੁੱਕਣਾ ਪਿਆ। ਤੇ ਸੋ ਅਸੀਂ ਕਹਿੰਦੇ ਵੀ ਬਹੁਤ ਬਹੁਤ ਧੰਨਵਾਦੀ ਸੁਖਬੀਰ ਬਾਦਲ ਦੇ ਆ, ਕੈਲੀਫੋਰਨੀਆ ਤੋਂ ਚਲੋ ਜਿਹੜਾ ਬਣਨਾ ਸੀ ਬਣ ਗਿਆ। ਆ ਹੁਣ ਬਿਜ਼ਨਸ ਸ਼ਹਿਰ ਨਾ ਕਿਤੇ ਬਣਾ ਦਿਓ ਕਿ ਸਾਨੂੰ ਤੈਰ ਕੇ ਘਰ ਨੂੰ ਜਾਣਾ ਪਵੇ। ਮਹਾਰਾਜ, ਅਸੀਂ ਰੋਟੀ ਪਾਣੀ ਦਾ ਧੰਦਾ ਵੀ ਕਰਨਾ ਹੁੰਦਾ, ਕਿਤੇ ਆਣਾ ਜਾਣਾ ਵੀ ਹੁੰਦਾ। ਸੋ ਬੇਨਤੀ ਹੈ ਕਿ ਕੋਈ ਨਾ ਕੋਈ ਹੱਲ ਕਰ ਲਓ ਰਲ ਮਿਲ ਕੇ ਇਹਦਾ ਹੈ। ਤੇ ਚੰਗਾ ਜੀ, ਓਕੇ, ਵਾਹਿਗੁਰੂ ਖਾਲਸਾ।